ਸਤਿ ਸ਼੍ਰੀ ਅਕਾਲ ਦੋਸਤੋ, ਨੱਬੇ ਦਿਨ ਦੇ ਵਿੱਚ Kitchen waste Compost ਖਾਦ ਮੇਰੀ ਬਣ ਕੇ ਤਿਆਰ ਹੈ ਜੀ। ਇਸ ਨੂੰ ਘਰ ਦੇ ਵਿੱਚ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਖਾਦ ਬਣਾਉਣ ਦੇ ਲਈ ਦੋਸਤੋ, ਤੁਸੀਂ ਪਲਾਸਟਿਕ ਦੀ ਬਾਲਟੀ ਜਾਂ ਫਿਰ ਮਿੱਟੀ ਦਾ ਕੋਈ ਵੀ ਮਟਕਾ ਲੈ ਸਕਦੇ ਹੋ ਤੇ ਉਸ ਦੇ ਨੀਚੇ ਤੇ ਸਾਈਡਾਂ ਤੇ ਛੇਦ ਕਰ ਲਾਂਗੇ। ਸਭ ਤੋਂ ਪਹਿਲਾਂ ਮੈਂ ਬਾਲਟੀ ਦੇ ਵਿੱਚ ਪਾਉਂਗੀ ਜੀ ਰਾਈਸ ਹਸਕ, ਜਿਸ ਦੀ ਕਿ ਮੈਂ ਬਾਲਟੀ ਦੇ ਵਿੱਚ ਇੱਕ ਲੇਅਰ ਬਣਾਉਂਗੀ। ਉਸ ਤੋਂ ਬਾਅਦ ਮੈਂ ਪਾਉਂਗੀ ਜੀ ਸਬਜ਼ੀਆਂ ਫਲਾਂ ਦੇ ਛਿਲਕੇ, ਇਹਨਾਂ ਦੀ ਵੀ ਆਪਾਂ ਬਾਲਟੀ ਦੇ ਵਿੱਚ ਇੱਕ ਲੇਅਰ ਬਣਾ ਲਾਂਗੇ। ਫਿਰ ਇੱਕ ਲੇਅਰ ਗੋਹੇ ਦੀ ਖਾਦ ਪਾਵਾਂਗੇ, ਫਿਰ ਰਾਈਸ ਹਸਕ ਦੀ ਇੱਕ ਲੇਅਰ। ਇਹਨਾਂ ਸਟੈਪਸ ਨੂੰ ਇਦਾਂ ਹੀ ਦੁਬਾਰਾ ਰਿਪੀਟ ਕਰਨਾ ਹੈ। ਦੋਸਤੋ, ਫਰਮੈਂਟੇਸ਼ਨ ਦੇ ਦੌਰਾਨ ਜੋ ਲਿਕਵਿਡ ਪ੍ਰੋਡਿਊਸ ਹੁੰਦਾ, ਉਸ ਨੂੰ ਅਬਜ਼ੌਰਬ ਕਰਨ ਦੇ ਲਈ ਰਾਈਸ ਹਸਕ ਅਤੇ ਗੱਤਾ ਪਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੇ ਇਸੇ ਤਰ੍ਹਾਂ ਬਾਲਟੀ ਨੂੰ ਭਰ ਲਾਂਗੇ ਤੇ ਢੱਕਣ ਲਗਾ ਕੇ ਛਾਂ ਵਾਲੀ ਥਾਂ ਰੱਖਾਂਗੇ। ਹਰ ਦਸ ਦਿਨ ਬਾਅਦ ਡੰਡੇ ਦੀ ਸਹਾਇਤਾ ਨਾਲ ਇਹਨੂੰ ਹਿਲਾਉਂਦੇ ਰਹਿਣਾ ਤਾਂ ਜੋ ਇਸ ਦੇ ਵਿੱਚ ਸਮੈਲ ਨਾ ਪ੍ਰੋਡਿਊਸ ਹੋ ਸਕੇ। ਤੇ ਨੱਬੇ ਦਿਨ ਬਾਅਦ ਤੁਸੀਂ ਇਸ ਖਾਦ ਨੂੰ ਆਪਣੇ ਬੂਟਿਆਂ 'ਚ ਪਾ ਸਕਦੇ ਹੋ। ਬਾਏ ਬਾਏ ਦੋਸਤੋ।